ਸਵੇਰੇ ਕਾਫੀ ਕਾਲਾਂ ਆਈਆਂ ਜੀ, ਫਲਾਣੇ ਨੇ ਸਕੂਲ ਲਾ ਲਿਆ, ਫਲਾਣੇ ਨੇ ਵੈਨਾਂ ਚਲਾਈਆਂ, ਫਲਾਣੇ ਸਕੂਲ ਦੀਆਂ ਵੈਨਾਂ ਗਈਆਂ, ਬਠਿੰਡੇ ਦੇ ਵਿੱਚ ਗਈਆਂ, ਫਲਾਣੇ ਪਿੰਡ ਦੇ ਵਿੱਚ ਗਈਆਂ, ਫਲਾਣੀ ਮੰਡੀ ਦੇ ਵਿੱਚ। ਕਹਿੰਦੇ ਏਕਤਾ ਵਿੱਚ ਹੀ ਤਾਕਤ ਹੁੰਦੀ ਹੈ। ਜੇ ਆਪਾਂ ਮਿਲ ਕੇ ਚੱਲਾਂਗੇ, ਇੱਥੇ ਆਪਾਂ ਨੂੰ ਗਿਲੇ ਸ਼ਿਕਵੇ ਛੱਡ ਦੇਣੇ ਚਾਹੀਦੇ ਆ। ਮੈਂ ਮਾਫੀ ਚਾਹੁੰਦਾ ਗਾ, ਆਪਣੇ ਗੁਰੂ ਸਾਹਿਬ ਦੀ ਗੱਲ ਕਰੀਏ, ਸਾਰਾ ਪਰਿਵਾਰ ਵਾਰਤਾ ਸੀ ਉਹਨਾਂ ਨੇ, ਕਿ ਸਾਰੇ ਸਿੱਖਾਂ ਨੇ ਉਹਨਾਂ ਦਾ ਸਾਥ ਦਿੱਤਾ ਸੀ? ਕਹਿਣਾ ਨਹੀਂ ਚਾਹੁੰਦਾ ਸੀ ਐਡੀ ਗੱਲ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਸਾਰੇ ਡਰਾਈਵਰ ਭਰਾਵਾਂ ਨੂੰ। ਮੈਂ ਗੁਰਪ੍ਰੀਤ happy, school college bus operator association Punjab ਦਾ ਪ੍ਰਧਾਨ। ਅੱਜ ਜੋ ਆਪਾਂ ਬੰਦ ਦਾ ਸੱਦਾ ਦਿੱਤਾ ਸੀਗਾ ਵੀ ਚਾਰ ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਵਿੱਚ ਸਕੂਲ ਵੈਨ ਬੱਸਾਂ, ਸਕੂਲ ਕਾਲਜ ਵੈਨ ਬੱਸਾਂ ਬੰਦ ਰੱਖਾਂਗੇ, ਉਹਦਾ ਬਹੁਤ ਵਧੀਆ ਹੰਗਾਰਾ ਮਿਲਿਆ ਆਪਾਂ ਨੂੰ ਪੂਰੇ ਪੰਜਾਬ ਦੇ ਵਿੱਚ। ਪੂਰਾ ਆਨੰਦਪੁਰ ਸਾਹਿਬ, ਰੋਪੜ, ਨੰਗਲ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਪੱਟੀ, ਤਰਨ ਵੀ ਕੀ ਦਾ ਕੀ, ਕਿੱਥੋਂ ਕਿੱਥੋਂ ਦਾ ਨਾਂ ਲਵਾਂ ਹਨਾ। ਬਹੁਤ ਕਾਲਾਂ ਆਈਆਂ, ਸਭ ਨੇ ਬੰਦ ਰੱਖੇ ਆ, ਪ੍ਰੋਪਰ ਬੰਦ ਰੱਖੇ ਨੇ। ਹੁਣ ਦੇਖੋ, ਧੰਨਵਾਦ ਹੈ ਪਹਿਲਾਂ ਤਾਂ ਸਾਰਿਆਂ ਦਾ, ਕਿਉਂਕਿ ਆਪਣੀ ਸਭ ਦੀ ਲੜਾਈ ਸੀ ਹਨਾ, ਕਿਸੇ ਇਕੱਲੇ ਦੀ ਨਾ ਮੇਰੇ ਦੀ ਸੀਗੀ ਤੇ ਨਾ ਹੀ ਕੋਈ ਕਿਸੇ ਇਕੱਲੇ ਦੀ ਹੋਰ ਦੀ ਸੀਗੀ। ਇਹ ਸਭ ਦੇ ਹੱਕ ਦੀ ਗੱਲ ਹੈ। ਕਹਿੰਦੇ ਏਕਤਾ ਵਿੱਚ ਹੀ ਤਾਕਤ ਹੁੰਦੀ ਹੈ। ਜੇ ਆਪਾਂ ਮਿਲ ਕੇ ਚੱਲਾਂਗੇ, ਇੱਥੇ ਆਪਾਂ ਨੂੰ ਗਿਲੇ ਸ਼ਿਕਵੇ ਛੱਡ ਦੇਣੇ ਚਾਹੀਦੇ ਆ। ਇਹਨਾਂ ਕੰਮਾਂ 'ਚ ਆ ਕੇ ਆਪਾਂ ਨੂੰ ਗਿਲੇ ਸ਼ਿਕਵੇ ਛੱਡ ਦੇਣੇ ਚਾਹੀਦੇ ਆ, ਉਹਦਾ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਆਪਣੇ ਵਾਸਤੇ। ਹੁਣ ਮੈਨੂੰ ਸਵੇਰੇ ਕਾਫੀ ਕਾਲਾਂ ਆਈਆਂ ਜੀ, ਫਲਾਣੇ ਨੇ ਸਕੂਲ ਲਾ ਲਿਆ, ਫਲਾਣੇ ਨੇ ਵੈਨਾਂ ਚਲਾਈਆਂ, ਫਲਾਣੇ ਸਕੂਲ ਦੀਆਂ ਵੈਨਾਂ ਗਈਆਂ, ਬਠਿੰਡੇ ਦੇ ਵਿੱਚ ਗਈਆਂ, ਫਲਾਣੇ ਪਿੰਡ ਦੇ ਵਿੱਚ ਗਈਆਂ, ਫਲਾਣੀ ਮੰਡੀ ਦੇ ਵਿੱਚ। ਉਹ ਸਾਰੇ ਨਹੀਂ ਤੁਰਦੇ ਹੁੰਦੇ, ਸਾਰੇ ਨਹੀਂ ਤੁਰਦੇ ਹੁੰਦੇ, ਕਿਸੇ ਨਾਲ ਨਹੀਂ ਤੁਰਦੇ ਹੁੰਦੇ। ਮੈਂ ਐਡਾ ਕਿੱਡਾ ਕੁ ਮਹਾਨ ਹੈ? ਮੈਂ ਤਾਂ ਉਹਨਾਂ ਮਹਾਂਪੁਰਸ਼ਾਂ ਦਾ, ਉਹਨਾਂ ਦੇਸ਼ ਭਗਤਾਂ ਦੀ ਪੈਰਾਂ ਦੀ ਜਿਹੜੀ ਧੂੜ ਆ, ਉਹਨਾਂ ਦੇ ਵੀ ਬਰਾਬਰ ਨਹੀਂ। ਭਗਤ ਸਿੰਘ ਨੇ ਆਜ਼ਾਦੀ ਦੀ ਲੜਾਈ ਲੜੀ, ਕੀ ਉਹਦੇ ਨਾਲ ਸਾਰੇ ਤੁਰ ਪਏ ਸੀ? ਕੋਈ ਸਾਰੇ ਨਹੀਂ ਨਾ ਤੁਰੇ ਸੀਗੇ, ਬਹੁਤ ਘੱਟ ਲੋਕ ਤੁਰੇ ਸੀ। ਜੇ ਸਾਰੇ ਤੁਰੇ ਹੁੰਦੇ ਤਾਂ ਦੇਸ਼ ਬਹੁਤ ਪਹਿਲਾਂ ਆਜ਼ਾਦ ਹੋ ਜਾਂਦਾ। ਮੈਂ ਮਾਫੀ ਚਾਹੁੰਦਾ ਗਾ, ਆਪਣੇ ਗੁਰੂ ਸਾਹਿਬ ਦੀ ਗੱਲ ਕਰੀਏ, ਸਾਰਾ ਪਰਿਵਾਰ ਵਾਰਤਾ ਸੀ ਉਹਨਾਂ ਨੇ, ਕਿ ਸਾਰੇ ਸਿੱਖਾਂ ਨੇ ਉਹਨਾਂ ਦਾ ਸਾਥ ਦਿੱਤਾ ਸੀ? ਕਹਿਣਾ ਨਹੀਂ ਚਾਹੁੰਦਾ ਸੀ ਐਡੀ ਗੱਲ, ਮਾਫ ਕਰਿਓ। ਵੀ ਉਹ ਆ ਉਹਨਾਂ ਦਾ ਜੋ ਫੋਕਸ ਸੀਗਾ ਜਿਸ ਚੀਜ਼ ਵੱਲ, ਉਸ ਵੱਲ ਹੀ ਸੀ। ਉਹ ਜੇ ਇਸ ਚੀਜ਼ ਵੱਲ ਉਹ ਦੇਖਣ ਲੱਗ ਜਾਂਦੇ, ਭਗਤ ਸਿੰਘ ਦੇਖਣ ਲੱਗ ਜਾਂਦਾ ਜਾਂ ਆਪਣੇ ਆਜ਼ਾਦੀ ਘੁਲਾਟੀਏ ਹੋਰ, ਜਾਂ ਜਿੰਨਾ ਵੀ ਗੁਰੂਆਂ ਨੇ ਆਪਣੇ ਧਰਮ ਦੀ ਖਾਤਰ ਲੜਾਈਆਂ ਲੜੀਆਂ, ਉਹ ਇਹ ਦੇਖਣ ਲੱਗ ਜਾਂਦੇ ਵੀ ਯਾਰ ਫਲਾਨਾ ਨਹੀਂ ਤੁਰਿਆ, ਫਲਾਨਾ ਨਹੀਂ ਤੁਰਿਆ, ਨਾ ਆਪਣਾ ਦੇਸ਼ ਆਜ਼ਾਦ ਹੋਣਾ ਸੀ ਤੇ ਨਾ ਹੀ ਆਪਣੇ ਧਰਮ ਦੀ ਰੱਖਿਆ ਹੋਣੀ ਸੀਗੀ। ਸੋ ਵੀਰੋ, ਇਹਨਾਂ ਬੰਦਿਆਂ ਵੱਲ ਨਾ ਧਿਆਨ ਦਿਓ। ਉਦੋਂ ਵੀ ਗਦਾਰ ਸੀਗੇ, ਕੌਮਾਂ ਤੇ ਕਲੰਕ ਸੀਗੇ, ਉਹ ਹੁਣ ਵੀ ਗਦਾਰ ਹੈਗੇ, ਉਹ ਹੁਣ ਵੀ ਆਪਣੇ ਭਾਈਚਾਰੇ ਤੇ ਕਲੰਕ ਹੈ, ਕਲੰਕ ਹੀ ਰਹਿਣਗੇ। ਇਹਨਾਂ ਤੋਂ ਕਦੇ ਚੰਗਾ ਨਹੀਂ ਹੋਊਗਾ। ਇਹਨਾਂ ਨਾਲ ਆਪਾਂ ਲੜਨਾ ਨਹੀਂ, ਇਹ ਖੁਦ ਕਲੰਕ ਨੇ, ਤੁਹਾਡੇ ਭਾਈਚਾਰੇ ਤੇ ਕਲੰਕ ਨੇ, ਗ੍ਰਹਿਣ ਲੱਗੇ ਹੋਏ ਆ ਇਹ। ਠੀਕ ਹੈ, ਮੈਂ ਨਾ ਇਹਨਾਂ ਨੂੰ ਲੜਨਾ, ਨਾ ਮੈਂ ਰੋਕਣਾ। ਮੈਨੂੰ ਕਈਆਂ ਨੇ ਆਖਿਆ ਫਲਾਨਾ ਕਹਿੰਦਾ ਮੈਂ ਸਕੂਲ ਲਗਾਊਂ, ਮੈਂ ਲਾ ਲੇ।
ਮੈਂ ਕਿਹਾ ਮੇਰਾ ਮੇਰੀ ਤਾਂ ਕੋਈ ਗੱਲਬਾਤ ਹੀ ਨਹੀਂ, ਮੈਂ ਤਾਂ ਤੁਹਾਡੇ ਹੱਕ ਦੀ ਗੱਲ ਕਿਹਾ। ਫਲਾਣਾ ਕਹਿੰਦਾ ਮੈਂ ਵੈਨ ਚਲਾਉਂ, ਮੈਂ ਕਿਹਾ ਚਲਾ ਲੇ, ਅਸੀਂ ਲੜਨਾ ਥੋੜੀ ਹੈ। ਆਪਾਂ ਇੱਕ ਆਵਾਜ਼ ਦਿੱਤੀ ਹੈ ਆਪਣੀ ਇੱਕ ਤਾਕਤ ਦਿਖਾਉਣ ਦੀ ਵੀ ਅਸੀਂ ਵੀ ਹੈਗੇ ਆ, ਅਸੀਂ ਵੀ ਕਿਸੇ ਗਿਣਤੀ ਦੇ ਵਿੱਚ ਹੈਗੇ ਆ। ਸੋ ਵੀਰੋ, ਜਿਨ੍ਹਾਂ ਵੀਰਾਂ ਨੇ ਸਾਥ ਦਿੱਤਾ ਹੈ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ, ਕਿਉਂਕਿ ਇਹ ਲੜਾਈ ਨਾ ਮੇਰੀ ਹੈ ਇਕੱਲੇ ਦੀ, ਨਾ ਤੁਹਾਡੀ ਹੈ ਇਕੱਲੇ ਦੀ, ਇਹ ਆਪਣੀ ਸਭ ਦੀ ਹੈ। ਜਿਨ੍ਹਾਂ ਨੇ ਚਲਾਈਆਂ ਚਲਾਉਣ ਦਿਓ, ਉਹਨਾਂ ਨੂੰ ਕਹੋ ਬਾਈ ਧੰਨਵਾਦ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਝੋਲੇ ਭਰ ਲਿਓ। ਹੋਣਗੀਆਂ ਇਹਨਾਂ ਨਾਲ ਵੀ, ਇਹੋ ਜਿਹੀ ਗੱਲ ਨਹੀਂ ਨਹੀਂ ਹੋਣਗੀਆਂ, ਹੋਣਗੀਆਂ। ਜਿਹੜੇ ਦੇਖੋ ਪਚਾਸੀ ਪਰਸੈਂਟ ਆਪਾਂ ਨੂੰ ਰਿਸਪੌਂਸ ਮਿਲਿਆ ਤੇ ਪੰਦਰਾਂ ਪਰਸੈਂਟ ਹੀ ਹੈ ਨਾ, ਆਟੇ 'ਚ ਨੂਨ ਦੇ ਬਰਾਬਰ ਵੀ ਨਹੀਂ ਇਹ ਤਾਂ, ਠੀਕ ਹੈ। ਇਹ ਇਹਨਾਂ ਦਾ ਫਿਕਰ ਨਾ ਕਰੋ, ਇਹ ਕਲੰਕ ਬੰਦਿਆਂ ਦਾ ਤੇ ਗਦਾਰ ਬੰਦਿਆਂ ਦਾ ਫਿਕਰ ਨਾ ਕਰਿਆ ਕਰੋ, ਨਾ ਇਹਨਾਂ ਕਨੀ ਝਾਕਿਆ ਕਰੋ, ਨਾ ਇਹਨਾਂ ਦੇ ਨਾਂ ਤੁਰਿਓ, ਕੱਲ ਨੂੰ ਨਾਲ ਤੁਰਿਓ, ਇਹਨਾਂ ਦੇ ਨਾਲ ਕੋਈ ਘਟਨਾ ਵਾਪਰਦੀ ਕੁਛ ਨਹੀਂ, ਕਿਸੇ ਨਾਲ ਤੁਰਨ ਦੀ ਲੋੜ ਨਹੀਂ। ਜਿੰਦਾਬਾਦ ਆਪਣੀ ਏਕਤਾ ਹੈ, ਠੀਕ ਹੈ। ਸੋ ਤਹਿ ਦਿਲੋਂ ਧੰਨਵਾਦ ਆ ਸਾਰੇ ਵੀਰਾਂ ਦਾ, ਬਹੁਤ ਵਧੀਆ ਰਿਹਾ, ਬਹੁਤ ਵਧੀਆ ਸਾਰੇ ਭਰਾਵਾਂ ਦਾ ਸਹਿਯੋਗ ਰਿਹਾ, ਬਹੁਤ ਵਧੀਆ ਆਪਾਂ ਨੂੰ ਰਿਸਪੌਂਸ ਮਿਲਿਆ ਸਾਰੇ ਪੰਜਾਬ ਦੇ ਵਿੱਚ। ਧੰਨਵਾਦ ਆ ਫੇਰ ਇੱਕ ਵਾਰ ਮੈਂ ਤੁਹਾਡਾ ਕਰਦਾ ਤੇ ਆਈ ਆਪਣੀ ਏਕਤਾ ਬਣੀ ਰਹੇ, ਆਈ ਇਕੱਠ ਬਣਿਆ ਰਹੇ। ਸੋ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।